ਅੱਜ ਦੁਪਹਿਰੇ ਤਕਰੀਬਨ 1:55 ਮਿੰਟ ਦੇ ਉੱਤੇ ਆਈਸੀਸੀਆਈ ਬੈਂਕ ਦੀ ਜਿਹੜੀ ਬ੍ਰਾਂਚ ਹੈਗੀ ਆ ਤਰਨਤਨ ਰੋਡ ਤੇ ਬੀ ਡਿਵੀਜ਼ਨ ਦੇ ਵਿੱਚ ਪੈਂਦੀ ਹੈ ਥਾਣੇ ਦੇ ਏਰੀਏ 'ਚ ਉੱਥੇ ਤਿੰਨ ਨੌਜਵਾਨ ਆ ਕੇ ਉਹਨਾਂ ਨੇ ਬੈਂਕ ਦੇ ਜਿਹੜੇ ਮੈਨੇਜਰ ਆ ਉਹਨੂੰ ਡਰਾ ਕੇ ਉਤੋਂ 12 ਲੱਖ 50000 ਰੁਪਏ ਦੇ ਜਿਹੜੀ ਹੈ ਨਗਦੀ ਕੈਸ਼ ਲੈ ਕੇ ਉਤੋਂ ਫਰਾਰ ਹੋਏ ਸੀ ਉਸੇ ਟਾਈਮ ਸਾਰੀਆਂ ਪੁਲਿਸ ਦੀਆਂ ਟੀਮਾਂ ਉੱਥੇ ਅਸੀਂ ਭਲਾਈਆਂ ਸਾਰੇ ਸੀਨੀਅਰ ਅਫਸਰ ਅਸੀਂ ਆਪ ਗਏ ਮੌਕੇ ਤੇ ਔਰ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਹੜੀ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਕ੍ਰਾਈਮ ਦੇ ਅਗੇਂਸਟ ਉਹਦੇ ਚ ਕਮਿਸ਼ਨਰਡ ਪੁਲਿਸ ਨੂੰ ਬਹੁਤ ਵਧੀਆ ਕਲੂਜ਼ ਮਿਲ ਚੁੱਕੇ ਹੈ ਔਰ ਅਸੀਂ ਸਾਰੇ ਸੀਨੀਅਰ ਅਫਸਰ ਆਪ ਇਹਨੂੰ ਇਨਵੈਸਟੀਗੇਟ ਕਰ ਰਹੇ ਆ ਔਰ ਸਾਨੂੰ ਮੁਲਜ਼ਮ ਜਿਹੜੇ ਆ ਅਸੀਂ ਆਇਡੈਂਟੀਫਾਈ ਕਰ ਲਏ ਹੈ ਔਰ ਪੈਸੇ ਦੀ ਟ੍ਰੇਲ ਜਿਹੜੀ ਹੈ ਉਹਦੇ ਤੇ ਵੀ ਅਸੀਂ ਕਾਫੀ ਪ੍ਰੋਗਰੈਸ ਕਰ ਲਈ ਹੈ ਜਿਵੇਂ ਜਿਵੇਂ ਉਹਨਾਂ ਦੇ ਨਾਮ ਮੈਂ ਤੁਹਾਨੂੰ ਤਾਂ ਨਹੀਂ ਅੱਜ ਸ਼ੇਅਰ ਕਰ ਰਿਹਾ ਤੋਂ ਉਤਨਾ ਮੁਲਜ਼ਮ ਜਿਹੜੇ ਅਲਰਟ ਹੋ ਜਾਂਦੇ ਆ ਮੈਂ ਸਾਰੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਨਾ ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਕੁਝ ਘੰਟਿਆਂ ਦੇ ਵਿੱਚ ਐਡੀ ਵੱਡੀ ਸੰਸਨੀ ਕੇਸ ਜਿਹੜੀ ਵਾਰਦਾਤ ਹੋਈ ਹੈ ਬੈਂਕ ਦੇ ਵਿੱਚ ਰੋਬਰੀ ਦੀ ਉਹ ਟਰੇਸ ਕੀਤੀ ਹੈ ਔਰ ਮੈਨੂੰ ਉਮੀਦ ਹੈ ਕਿ ਜਲਦੀ ਤੁਹਾਡੇ ਨਾਲ ਉਹਨਾਂ ਦੇ ਨਾਮ ਤੇ ਉਹਨਾਂ ਦੇ ਜਦੋਂ ਫੜੇ ਜਾਂਦੇ ਆ ਤੁਹਾਡੇ ਨਾਲ ਸਾਰੀ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਏਗੀ ਔਰ ਰਿਕਵਰੀ ਬਾਰੇ ਵੀ ਪੈਸਿਆਂ ਦੇ ਜਲਦੀ ਅਸੀਂ ਕਰਾਂਗੇ